ਦੀਵਾਲੀ ਦੀਆਂ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਮੇਰੀ ਵੱਲੋਂ ਮੁਬਾਰਕਾਂ। ਪਰ ਕਈਆਂ ਲੋਕਾਂ ਦਾ ਵਹਿਮ ਹੈ ਕਿ ਦੀਵਾਲੀ ਜਿਹੜੀ ਆ 20 ਅਕਤੂਬਰ ਨੂੰ ਦਿਨ ਸੋਮਵਾਰ ਨੂੰ ਮਨਾਈ ਜਾਵੇਗੀ, ਪਰ ਇਹ ਵਹਿਮ ਗਲਤ ਆ। ਦੀਵਾਲੀ ਜਿਹੜੀ ਆ, ਆਪਾਂ ਨੇ ਸਹੀ ਦੇਖਣਾ ਹੈਗਾ ਕਿ ਪੰਚਾਂਗ ਦਿਵਾਕਰ ਸੰਨ 1875 ਤੋਂ ਲੈ ਕੇ 2025 ਤੱਕ ਦੇਖਣਾ ਹੈਗਾ ਆ। ਇਸ ਜੰਤਰੀ ਤੋਂ ਸਹੀ ਹੈ ਬਿਲਕੁਲ। ਔਰ 21 ਅਕਤੂਬਰ ਦਿਨ ਮੰਗਲਵਾਰ ਨੂੰ ਦੀਵਾਲੀ ਸਹੀ ਮਹੂਰਤ 3 ਵਜੇ ਤੋਂ ਲੈ ਕੇ 5 ਵਜੇ ਦੇ ਕਰੀਬ ਕਰੀਬ, 5 ਵਜੇ ਦੇ ਵਿੱਚ ਲక్ష్ਮੀ ਪੂਜਾ ਔਰ ਜੋ ਵੀ ਦੀਵਾ ਬੱਤੀ ਕਰਨਾ। ਸਿਰਫ 21 ਤਰੀਕ ਦਿਨ ਮੰਗਲਵਾਰ ਸ਼ਾਮ 3 ਤੋਂ 5 ਵਜੇ ਤੱਕ ਸਹੀ ਮਹੂਰਤ ਹੈ, ਪਰ 21 ਤਰੀਕ ਦੀ ਦੀਵਾਲੀ ਸਹੀ ਨਿਕਲਦੀ ਹੈ। ਧੰਨਵਾਦ, thank you.